ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਜੀ? ਲਓ ਮਿੱਤਰੋ, ਵੱਢਣ ਲੱਗਿਆ ਜੀ ਮੱਕੀ ਅੱਜ ਆਪਾਂ ਆਪਦੇ। ਆ ਗਈ ਰਾਣੀ ਆਪਣੀ, ਅੱਜ ਵੱਢਾਂਗੇ 5 ਕਿੱਲੇ ਜੀ, ਆ 2 ਕਿੱਲੇ ਆਹ ਤੇ 3 ਕਿੱਲੇ ਥੱਲੇ ਵਾਲੇ ਪਿੰਡ ਵਾਲੀ ਮੋਟਰ ਤੇ ਤੇ ਬਾੜੇ ਵਾਲੇ ਚੁਬਾਰੇ ਤੇ। ਬਾਬਾ ਕਟਰ ਕੱਢੀ ਜਾਂਦਾ ਜੀ ਇੱਥੋਂ, ਨਟ ਖੋਲੀ ਜਾਂਦਾ ਕਟਰ ਵਾਲੇ। ਲੈ ਕੇ ਬਾਬੇ ਦਾ ਨਾਮ ਕਰਦੇ ਆ ਸ਼ੁਰੂ। ਚੱਕ ਲਿਆ ਕਟਰ ਤਾਂ। ਲੈ ਕੇ ਬਾਬੇ ਦਾ ਨਾਮ ਹੁਣ ਕਰਦੇ ਆ ਜੀ ਸ਼ੁਰੂ ਕੰਮ, ਫਿਰ ਦਿਖਾਉਂਦੇ ਆ ਤੁਹਾਨੂੰ ਚੱਲਦੀ ਸੁੰਦਰਾ ਰਾਣੀ ਨੂੰ। ਚਲੋ ਠੀਕ ਹੈ ਜੀ। ਹਾਂਜੀ, ਲੈ ਕੇ ਬਾਬੇ ਦਾ ਨਾਂ ਹੀ ਚਲਾਤੀ ਆਪਾਂ ਰਾਣੀ ਆਪਣੇ ਵਾਲੀ। ਕਰੋ ਚੈੱਕ ਜੀ। ਨਾਲੇ ਸਫਾਈ ਚੈੱਕ ਕਰੋ। ਡਾਂਗਾਂ ਵਾਂਗੂ ਵੱਜਦੀ ਡਾਂਗਾਂ ਜਾਂ ਰੋੜੇ ਮਾਰਦਾ ਹੁੰਦਾ ਕੋਈ। ਆ ਲੈਣ ਤੋਂ ਬਾਬੇ ਨੂੰ, ਫਿਰ ਦਿਖਾਉਂਦੇ ਆ ਜੀ। ਲਓ ਜੀ, ਕਰੋ ਸਫਾਈ ਚੈੱਕ, ਸਫਾਈ ਚੈੱਕ ਕਰੋ ਜੀ ਰਾਣੀ ਦੀ ਸਫਾਈ, ਸਫਾਈ ਚੈੱਕ ਕਰੋ ਸਫਾਈ। ਆ ਗਿਆ ਝੋਟਾ ਜੌਂਡੀਅਰ ਆਪਣੇ ਵਾਲਾ ਜੀ। ਦੇਖੋ ਦਾਣੇ ਪੈਂਦੇ ਜੀ। ਸਫਾਈ ਦੇਖੋ ਜੀ। ਆਹ ਵੱਢਾਂਗੇ 2 ਕਿੱਲੇ ਪਹਿਲਾਂ ਹੀ ਸਾਰਿਆਂ ਨਾਲੋਂ, ਫੇਰ ਆਹ ਥੱਲੇ ਵਾਲੇ 3 ਕਿੱਲਿਆਂ ਦੇ। ਮਿਲਦੇ ਆ ਜੀ ਫਿਰ। ਲਓ ਜੀ, 2 ਕਿੱਲਿਆਂ ਦੇ ਵਿੱਚੋਂ ਟਰਾਲੀ ਭਰਤੀ ਹੋ ਰਹੀ ਹੈ, ਥੋੜੀ ਭਾਰੀ ਜਾਣੀ ਤਕਰੀਬਨ। ਮੱਕੀ ਬਹੁਤ ਵਧੀਆ ਨਿਕਲਦੀ ਹੈ, ਪੂਰੀ ਸਾਫ ਸਫਾਈ ਬਹੁਤ ਹੈ ਜੀ। ਇਹਦਾ ਮੁੱਖ ਹੋਊਗਾ 40 ਤੋਂ 45 50 ਦੇ ਨੇੜੇ ਗਿੱਲੀ ਆ ਥੋੜੀ। ਚੱਲ ਦੇਖਦੇ ਆ ਕੱਢ ਕੇ ਕੀ ਬਣਦਾ। ਕਰੋ ਚੈੱਕ ਜੀ ਦਾਣੇ। ਬੜੀ ਆਵਾਜ਼ ਕਰਦਾ ਜੀ ਕਟਰ ਨੇ, ਖੜ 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 ਬੜੀ ਕਰਦਾ। ਇਹ ਹੈ ਵਿਸ਼ਾਲ ਹੁਸ਼ਿਆਰਪੁਰ ਤੋਂ।
ਸਾਰੀ ਵੱਢ ਦੇਣੀ ਆ ਜੀ, ਸਾਰੀ ਮੱਕੀ ਚੱਕ ਦੇਣੀ, ਸਾਰੀ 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 ਇੱਥੇ ਸੁੱਕੀ ਪਈ ਆ ਜੀ ਮੱਕੀ ਤੇ ਜਮਾਂ, ਸਾਰੀ ਚੱਕ ਦੇਣੀ ਆ ਜੀ। ਮੰਡੀਆਂ ਦੇ ਵਿੱਚ ਬੁਰਾ ਹਾਲ ਆ ਜੀ। ਗਿਆ ਹੋਇਆ ਪਿੱਛੇ ਮੁੰਡਾ, ਦੇਖਦਾ ਕਿੱਥੇ ਲਾਉਂਦੇ ਆ, ਕਮਾਲਪੁਰੇ ਲਾਈਏ ਕਿ ਜਗਰਾਉਂ। ਆ ਜਾਂਦਾ ਜੀ ਦੁੱਧ ਵਾਲਾ ਟੈਂਕਰ, ਵੇਰਕਾ ਡੇਅਰੀ। ਦਿਨ ਮੌਸਮ ਫੇਰ ਖਰਾਬ ਜਿਹਾ ਹੁੰਦਾ ਜਾਂਦਾ ਜੀ। ਆਹ ਮੱਕੀ ਡਿੱਗ ਗਈ ਹੈ ਜੀ। ਇਹ ਮੈਂ ਸਾਰੀ ਵੱਢ ਦਿੰਦੇ ਆ, ਫਿਰ ਸੁੱਕੀ ਪਈ ਆ ਜੀ। ਬੰਦੇ ਵਿਹਲੇ ਬੈਠੇ ਝੋਨੇ ਵਾਲੇ। ਨਹੀਂ ਕਿ ਅੱਗ ਨਹੀਂ ਲਾਉਣੀ ਜੀ, ਆਪਾਂ ਹੀ ਕੱਦੂ ਕਰਨਾ ਵਿੱਚ ਹੀ ਮੁੱਠ ਜਾਣਾ ਸਾਰਾ ਕੁਛ। ਪਹਿਲਾਂ ਵਾਹ ਕੇ ਇੱਕ ਵਾਰੀ ਛੱਡ ਦੇਣਾ ਸਾਰਾ ਪਾਣੀ ਨਾਲ, 3-4 ਦਿਨ ਛੇੜਨਾ ਨਹੀਂ, ਉਦੋਂ ਬਾਅਦ ਫੇਰ ਡੂੰਘਾ ਰੱਖ ਕੇ ਰੂਟਾਵੇਟਰ ਮਾਰ ਕੇ ਫੇਰ ਝੋਨਾ ਲਵਾਉਣਾ ਜੀ। ਅਗਲੇ ਸਾਲ ਮੈਂ ਉਹ 2 ਕਿੱਲਿਆਂ ਦਾ ਟਰਾਇਲ ਕੀਤਾ ਜੀ, ਮੂਹਰਲੇ ਚਵਾਰੇ ਦੇ ਸਾਹਮਣੇ ਵਾਲੇ, ਉਹ 'ਚ ਮੀਂਹ ਪੈ ਗਿਆ, ਕੁੜਚਣੀ ਬਾਹਲੀ ਹੋ ਗਈ, ਅੱਗ ਤਾਂ ਉਹਨੂੰ ਲੱਗਣੀ ਨਹੀਂ ਸੀਗੀ। ਮੈਂ ਤਵੇ ਲਾ ਕੇ ਮੈਂ ਉਵੇਂ ਲੱਗ ਗਿਆ ਜੀ ਕੱਦੂ ਕਰਨ। ਖੈਰ ਲਾਈ ਡੂੰਘੀ ਰੱਖ ਕੇ ਪੂਰੀ, ਟਰੈਕਟਰ ਤੁਰਦੇ ਹੌਲੀ ਹੌਲੀ। ਤੇ ਬੋਰ ਮੈਂ ਦੂਜੇ ਦਿਨ ਲਾਤੀ, ਐ ਨਹੀਂ ਵਿੱਚ ਹੀ ਵੜ ਗਿਆ ਜੀ ਜਮਾਂ। ਤੇ ਨਾ ਕੋਈ ਬੂਟਾ ਮਰਿਆ ਝੋਨੇ ਦਾ, ਕਿਤੇ ਖੂੰਜੇ ਇਕੱਠੇ ਹੋਏ, ਕੁਛ ਨਹੀਂ ਇਕੱਠਾ ਜੀ। ਸਿਰਫ ਇੱਕ ਆਹ ਦੂਜਾ ਸੀਗਾ ਆਪਣਾ, ਜਿੱਥੇ ਮਸ਼ੀਨ ਖੜ ਕੇ ਦਾਣੇ ਪਾਉਂਦੀ ਆ, ਉੱਥੇ ਥੋੜ੍ਹਾ ਤਕਲੀਫ ਹੁੰਦੀ ਟਰੈਕਟਰ ਨੂੰ, ਤਾਂ ਉੱਥੇ ਜ਼ੋਰ ਲੱਗਦਾ, ਉਹ ਢੇਰ ਲੱਗ ਜਾਂਦੇ ਗੁੱਲਾਂ ਦੇ ਤੇ ਛੱਲੀਆਂ ਦੇ ਉਹ ਪੱਤਿਆਂ ਦਾ। ਨਹੀਂ ਤਾਂ ਐਂ ਚੋਪੜੇ ਪਾਈ ਪਏ ਸੀਗੇ ਪੂਰੇ। ਛੋਟੂ ਹੁਣੇ ਲੱਗਿਆ ਮਗਰ ਗੇੜਾ ਕੱਢਣ, ਆਹ ਗੇੜਾ ਰਹਿ ਗਿਆ ਉਧਰੋਂ ਉਧਰੋਂ ਪਤਾ ਵੀ ਐਂ ਲੱਗੀ ਹੋਈ ਹੌਲੀ ਰੱਖ ਕੇ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਦੁਬਾਰਾ। ਲਓ ਜੀ ਮਿੱਤਰੋ, ਟਰਾਲੀਆਂ ਭਰ ਗਈਆਂ, ਹੁਣ ਚੱਲਿਆ ਘਰੇ ਕੱਢਣ ਤੇ ਝੋਨਾ ਤੇ ਕੱਢ ਲਈ ਤੇ ਵੱਢਿਆ ਗਏ 3.5 ਕਿੱਲੇ, 4 ਕਿੱਲੇ ਕੱਢੇ ਜਾਂਦੇ ਆ, ਦੋ ਟਰਾਲੀਆਂ ਭਰ ਕੇ ਲਿਆਉਂਦੇ ਆ। ਤੇ ਉਹ ਵੀ ਟਰਾਲੀ ਭਰਨ ਇੱਕ ਡਿੱਗ ਪੈਂਦਾ ਤਾਂ ਭਰ ਗਈ, ਹੁਣ ਘਰੇ ਕੱਢ ਕੇ ਫੇਰ ਦੂਜੀ ਟਰਾਲੀ ਪਾ ਕੇ ਲਿਆਉਂਦੇ ਆ। ਫਿਰ ਉਹਨੂੰ ਲਾਉਂਦੇ ਆ ਤੇ ਕੱਢ ਕੇ ਆਉਂਦੇ ਆ ਉਹ ਵੀ, ਉਹ 'ਚ ਵੀ ਇੱਕ ਡਿੱਗ ਪੈਂਦਾ ਵਾ, ਆਹ ਤਾਂ ਭਰ ਗਈ ਬਸ। ਹੁਣ ਚੱਲਿਆ ਘਰੇ ਕੱਢਣ, ਦੇਖਦੇ ਆ ਕਿੱਥੇ ਲਾਉਂਦੇ ਆ। ਚਲੋ ਠੀਕ ਆ ਜੀ। ਹਾਂਜੀ ਮਿੱਤਰੋ, ਚੱਲੇ ਆ ਜੀ ਲਾਹੁਣ ਮੱਕੀ, ਰੁਕਮਣੀ ਮੰਡੀ 'ਚ ਲਾਹੁਣ ਚੱਲੇ ਆ। ਟਰਾਲੀ ਜਾਂਦੀ ਇੱਕ ਉਹ ਜਾਂਦੀ ਮੂਹਰੇ ਆਪਣੀ ਆਹ ਟਰੱਕ ਵਾਲੀ ਤੇ ਜੌਂਡੀਅਰ ਵਾਲੀ ਜਾਂਦੀ ਆ ਦੋਵਾਂ। ਦੋ ਟਰਾਲੀਆਂ ਉੱਥੇ ਛੱਡੀਆਂ ਹੋਈਆਂ, ਗਿੰਦਰ ਵਾਲਾ ਲਿਆ ਟਰੈਕਟਰ ਨਵਾਂ, ਉਹ ਉੱਥੇ ਖੜਾ ਵਾ, ਟਰਾਲੀਆਂ ਭਰਾ ਕੇ ਕੱਢ ਦੂਗਾ। ਹੁਣ ਇਹ ਦੋ ਟਰਾਲੀਆਂ ਲਾ ਕੇ ਫੇਰ ਆ ਕੇ ਉਹ ਲੈ ਜਾਂਗੇ ਮਗਰੋਂ ਪਾ ਕੇ। ਸਿੱਧੇ ਹੀ ਲਾਤੀ ਜੀ।
ਕੋਈ ਲਾਹ ਦਿੰਦੇ ਆ ਜੀ ਪੂਰੇ, ਫਿਰ ਕੰਮ ਦਾ ਫਿਰ ਕਰਨਾ। ਦੂਜੀ ਜਿਹੜੀ ਖੜੀ ਆ ਮੱਕੀ ਉਹ ਦੇਖ ਲਾਂਗੇ, ਜਦ ਤਾਈਂ ਮੰਡੀਆਂ ਫੁੱਲ ਟਾਈਟ ਆ ਕੰਮ। ਆੜ੍ਹਤੀਆ ਕਹਿੰਦਾ ਠੂਰ ਲਾਹਿਓ ਜਾ ਕੇ, ਠੂਰ ਬਾਹਲੀ ਕਾਟ ਪੈਂਦੀ ਹੈ ਜੀ। ਤਾਂ ਕਰਕੇ ਆਪਾਂ ਇੱਥੇ ਢੋਲਣ ਕੰਡਾ ਕਰਾ ਕੇ ਰੁੰਮੀ ਲਾਹ ਦੇਣੀ ਹੈ ਮੰਡੀ। ਚਲੋ ਮਿਲਦੇ ਆ ਜੀ ਮੰਡੀ 'ਚ ਜਾ ਕੇ, ਦਿਖਾਉਂਦੇ ਆ ਤੁਹਾਨੂੰ ਕੀ ਪ੍ਰੋਗਰਾਮ ਆ। ਜੀ ਮਿੱਤਰੋ, ਗਿੰਦਰ ਵਾਲਾ ਮਹਿੰਦਰਾ ਅਰਜਨ ਨੋਵੋ 585 ਲੈ ਕੇ ਆਏ ਆ ਜੀ। ਟਰਾਲੀ 16 ਫੁੱਟੀ ਆ ਜੀ, ਮਾਰਦਾ ਹੁੰਦਾ ਫਗਾਰੇ ਪੂਰਾ। 100-150 ਚੱਕਰ ਤੋੜਦਾ ਜੀ। ਭਰੀ ਹੋਈ ਟਰਾਲੀ ਜਦੋਂ ਫੁੱਲ ਖਿੱਚਦੇ ਆ। ਹਜੇ ਨਵਾਂ ਰੈਮਾ ਨਹੀਂ ਹੋਇਆ ਪੂਰਾ ਹਜੇ, ਪਰ ਜ਼ੋਰ ਵਧੋ ਵੱਧ ਮਾਰਦਾ ਜੀ। ਮਾਂ ਰੰਮੀ ਆਈ, ਰੁੰਮੀ ਮੰਡੀ ਦੇ ਵਿੱਚ ਇੱਕ ਟਰਾਲੀ ਆਹ ਲਾ ਕੇ ਅਸੀਂ, ਇੱਕ ਉਹ ਲਾ ਕੇ ਫਿਰ ਇੱਕ ਆਹ ਆ ਗਈ, ਇੱਕ ਹੋਰ ਆਉਂਦੀ ਹੈ। ਚਾਰ ਟਰਾਲੀਆਂ ਲਾਹਣਗੀਆਂ। ਰੁੰਮੀ ਮੰਡੀ ਹੈ ਜੀ ਇਹ। ਲੇਬਰ ਲੱਗੀ ਹੋਈ ਹੈ ਜੀ, ਮੱਕੀ ਫੜਾਈ ਜਾ ਰਹੇ ਆ। ਲਓ ਜੀ, ਕਰੋ ਕੁਆਲਿਟੀ ਚੈੱਕ ਮੱਕੀ ਦੀ। ਐਂ ਲਾਉਂਦੇ ਜੀ ਤੋੜ ਤੋੜ ਕੇ ਗਾਹਾਂ। ਉਹ ਕਰਾਹ ਨਾਲ ਖਿਲਾਰੀ ਜਾਂਦੇ ਆ। ਇਹ ਬੰਦਾ ਲੋਕ ਲਾਹੀ ਜਾਤਾ ਹੈ। ਮੱਕੀ ਲਾਹੀ ਜਾਂਦੇ ਜੀ ਗਾਹਾਂ ਤੋੜ ਤੋੜ ਕੇ। ਕਰਾਹ ਨਾਲ ਬਾਈ ਖਿਲਾਰੀ ਜਾਂਦਾ ਠੇਕੇਦਾਰ। ਐਂ ਲਾਹੀ ਜਾਂਦੇ। ਇਹ ਪੱਖਾ ਲੱਗਿਆ ਹੋਇਆ। ਕਰਾਂਗਾ ਹਾਂ ਹੋਰ। ਸੁੰਦਰ ਵਾਲਾ ਮਹਿੰਦਰਾ ਨੋਵੋ। ਉਹਦੇ ਟਰੈਕਟਰ।